ਜੀ ਜਿੰਨੇ ਲੁਧਿਆਨੇ ਦੇ ਮੁੱਦੇ ਸੀਗੇ ਪੈਂਡਿੰਗ ਹਲਵਾਰਾ 에어ਪੋਰਟ ESIIC ਹਸਪੀਟਲ ਸਿਵਲ ਹਸਪੀਟਲ ਔਰ ESIIC ਦਾ ਜਿਹੜਾ ਮੈਡੀਕਲ ਕਾਲਜ ਹੈ NHAI ਦੇ ਪ੍ਰੋਜੈਕਟ ਸਾਰੇ ਹੀ ਡਿਸਕਸ ਹੋਏ ਹਲਵਾਰਾ 에어ਪੋਰਟ ਸਪੈਸ਼ਲੀ ਹੋਇਆ ਹਰ ਚੀਜ਼ ਡਿਸਕਸ ਹੋਈ ਔਰ ਮੈਂ ਤੁਹਾਨੂੰ ਬੜੀ ਫਕਰ ਨਾਲ ਕਹਿਣਾ ਚਾਹੁੰਦਾ ਕਿ ਡੀਸੀ ਜਿਹੜੀ ਪਿਛਲੀ ਮੀਟਿੰਗ ਸਾਡੀ ਹੋਈ ਸੀ ਨਵੰਬਰ ਦੀ ਔਰ ਅੱਜ ਦੀ ਮੀਟਿੰਗ ਚ ਡੀਸੀ ਸਾਹਿਬ ਨੇ ਸਾਰਾ ਫੋਲੋ ਅਪ ਕਰਕੇ ਬਹੁਤ ਹੀ ਵਧੀਆ ਪ੍ਰੋਗਰੈਸ ਹੈਗੀ ਹੈ ਔਰ ਹੋਪਫੁਲੀ ਜਿੰਨੇ ਪ੍ਰੋਜੈਕਟ ਚੱਲ ਰਹੇ ਆ ਇਹ ਕੋਈ ਫਿਨਿਸ਼ਿੰਗ ਤੇ ਹੈ ਕਿਸੇ ਦਾ ਟਾਈਮ ਸ케ਡਿਊਲ ਸੈੱਟ ਹੋ ਗਿਆ ਔਰ ਸਭ ਕੁਝ ਹੋ ਗਿਆ ਔਰ ਮੈਂ ਥੈਂਕਫੁਲ ਆਂ ਡੀਸੀ ਸਾਹਿਬ ਦਾ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਆ ਔਰ ਜਿੱਦਾਂ ਇਹ ਫਾਲੋ ਅਪ ਲੈ ਰਹੇ ਆ ਹਰ ਚੀਜ਼ ਦਾ ਸਰ ਰੇਲਵੇ ਸਟੇਸ਼ਨ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਲਗਾਤਾਰ ਵਿਜ਼ਿਟ ਹੋਤੇ ਜਾ ਰਹੇ ਆ ਰੇਲਵੇ ਸਟੇਸ਼ਨ ਦਾ ਅੱਜ ਰਹਿ ਗਿਆ ਮੀਟਿੰਗ ਚ ਦੀ ਪਰਸਨਲ ਹੈਡ ਨਾਟ ਕਮ ਉਹ ਵੀ ਅਸੀਂ ਤੁਹਾਨੂੰ ਇੱਕ ਦੋ ਦਿਨ ਚ ਕਰਕੇ ਦੱਸ ਦਿੰਦੇ ਆ ਹਾਂ ਸਰ ਹਲਵਾਰਾ ਵੈਸੇ ਰੇਲਵੇ ਸਟੇਸ਼ਨ ਦਾ ਮੈਂ ਤੁਹਾਨੂੰ ਜਿਹੜਾ ਮੈਨੂੰ ਪਤਾ ਹੈ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਮੇਨ ਰੇਲਵੇ ਸਟੇਸ਼ਨ ਆ ਉਹ ਟਰੈਕ ਤੇ ਆ ਉਹ ਇਸ ਸਾਲ ਚ ਖਤਮ ਹੋ ਜਾਏਗਾ ਬਾਏ ਐਂਡ ਆਫ ਥਿਸ ਈਅਰ ਬਿਲਕੁਲ ਕੰਪਲੀਟ ਖਤਮ ਹੋ ਜਾਏਗਾ ਔਰ ਜਿਹੜਾ ਟੰਡਾਰੀ ਵਾਲਾ ਰੇਲਵੇ ਸਟੇਸ਼ਨ ਆ ਉਹ ਹੋ ਚੁੱਕਾ ਉਹ ਤੁਸੀਂ ਕਿਸੇ ਵੱਲੇ ਜਾ ਕੇ ਦੇਖੋ ਉਹਦਾ ਕੰਮ ਖਤਮ ਹੋ ਚੁੱਕਾ ਸੋ ਰੇਲਵੇ ਸਟੇਸ਼ਨ ਮੈਨੂੰ ਇਹ ਪਤਾ ਹੈ ਟਰੈਕ ਤੇ ਆ ਬਟ ਜੇ ਤੁਸੀਂ ਕਹੋ ਬਈ ਇੱਕ ਇੱਕ ਚੀਜ਼ ਬਈ ਕਿਹੜਾ ਕਿਹੜੀ ਸਟੇਜ ਤੇ ਹੈ ਕੀ ਹੈ ਉਹ ਮੈਂ ਡਿਟੇਲ ਮੰਗੀ ਹੋਈ ਆ ਰਹੀ ਆ ਨਵੀਆਂ ਟ੍ਰੇਨਾਂ ਜੀ ਹੁਣ ਦੇਖੋ ਆਪਣੇ ਕੋਲ ਮੰਤਰੀ ਸਾਡੇ ਸ਼ਹਿਰ ਦੇ ਆ ਤਾਂ ਹੋਣੀਆਂ ਹੀ ਚਾਹੀਦੀਆਂ ਅੱਛਾ ਸਰ ਹਲਵਾਰਾ 에어ਪੋਰਟ ਕਿਆ ਜਾ ਰਹਾ ਸੀ ਜਨਵਰੀ ਸ਼ੁਰੂ ਹੋਏਗਾ ਹੁਣ ਕਿੰਨਾ ਕੁ ਟਾਈਮ ਲੱਗ ਸਕਦਾ ਦੇਖੋ ਜੀ ਹਲਵਾਰਾ 에어ਪੋਰਟ ਬਿਲਕੁਲ ਤਿਆਰ ਹੋ ਗਿਆ 100% ਟਰਮੀਨਲ ਤਿਆਰ ਹੈ ਔਰ 에ਅਰ ਇੰਡੀਆ ਵਾਲਿਆਂ ਨੇ ਸਾਨੂੰ ਵਰਬਲੀ ਓਕੇ ਕਰਤੀ ਹੈ ਕਿ ਫਲਾਈਟਾਂ ਚਾਲੂ ਅਸੀਂ ਕਰਨਗੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਫਲਾਈਟਾਂ ਚਾਲੂ ਕਰਾਂਗੇ ਪਰ ਹੁਣ ਉਹਨਾਂ ਵੇਟ ਕਰ ਰਹੇ 에어ਪੋਰਟ ਅਥਾਰਟੀ ਆਫ ਇੰਡੀਆ ਦੀ ਅਪਰੂਵਲ ਲਈ ਔਰ ਇੰਡੀਅਨ 에ਅਰ ਫੋਰਸ ਦੀ ਅਪਰੂਵਲ ਲਈ ਉਹ ਦੋਨੋਂ ਅਪਰੂਵਲ ਅੱਜ ਡਿਸਕਸ ਹੋਈਆਂ ਟੀਮ ਹੁਣੇ ਦੁਬਾਰਾ ਹਲਵਾਰਾ ਗਈ ਇੰਡੀਅਨ 에ਅਰ ਫੋਰਸ ਦੀ ਟੀਮ ਨੂੰ ਮਿਲਣ ਲਈ ਪਰ ਜਿਹੜੇ ਮੈਂ ਡਿਫੈਂਸ ਮਿਨਿਸਟਰ ਸਾਹਿਬ ਨੂੰ ਪਿੱਛੇ ਮਿਲਿਆ ਸੀ ਉਹਨਾਂ ਨੇ ਵੀ ਇੱਕ ਲੈਟਰ ਲਿਖਤੀ ਹੈ ਇਹਨੂੰ ਰਸ਼ ਕਰਨ ਲਈ ਔਰ ਮੈਂ ਚੇਅਰਮੈਨ 에য়ারਪੋਰਟ ਅਥਾਰਟੀ ਨੂੰ ਮਿਲਿਆ ਸੀ ਉਹਨਾਂ ਨੇ ਵੀ ਕਹਿਤਾ ਹੈ ਕਿ ਜਲਦੀ ਤੋਂ ਜਲਦੀ ਕਰੋ ਮੀਟਿੰਗ 'ਚ ਉਹਨਾਂ ਦੇ ਅਫਸਰਾਂ ਨੇ ਸਾਨੂੰ ਦੱਸਿਆ ਦੇਖੋ ਉਹਨੂੰ ਟਾਈਮ ਤਾਂ ਹੁਣ ਦਿਨਾਂ ਦੀ ਹੈ ਜਾਂ ਦੋ ਮਹੀਨਾ ਦੋ ਮਹੀਨੇ ਦੀ ਗੱਲ ਹੈ ਪਰ ਹੁਣ ਲੈਟ ਅ ਸਟੇਕ 1 ਡੇ ਐਟ ਅ ਟਾਈਮ ਬ ਮਤਲਬ 에어ਪੋਰਟ ਆਲਮੋਸਟ ਕੰਪਲੀਟ ਹੈ ਹੁਣ ਚਾਲੂ ਹੋਣ ਵਾਲੀ ਗੱਲ ਹੈ ਦੇਖੋ ਹਰ ਚੀਜ਼ ਦਾ ਜਹਾਜ਼ ਦਾ ਅਰੇਂਜਮੈਂਟ ਕਰਨਾ 에어ਲਾਈਨ ਦਾ ਕਰਨਾ 에어ਪੋਰਟ ਜਿਹੜਾ ਅੱਜ ਅੱਜ ਹੀ ਮੇਰੀ ਹੁਣੇ ਸਪੀਕਰ ਫੋਨ ਤੇ 에어ਪੋਰਟ ਅਥਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨਾਲ ਗੱਲ ਹੋਈ ਹੈ 에어ਪੋਰਟ ਕੋਡ ਅਪਲਾਈ ਕਰ ਰਹੇ ਆ ਸੋ ਸਾਰੇ ਪ੍ਰੋਸੈਸ ਚੱਲ ਰਹੇ ਸਰ ਇਸ ਤੋਂ ਨਾਲ ਬੁੱਢੀ ਨਾਲੇ ਦਾ ਤੁਸੀਂ ਜਿਵੇਂ ਲਗਾਤਾਰ ਗੁੰਡਾ ਕੀਤਾ ਸੀ ਹੁਣ ਸੰਤ ਸੀਚੇਵਾਲ ਜੀ ਅੱਗੇ ਲੱਕੇ ਕਮਾਂਡ ਸੰਭਾਲ ਲਈ ਉਹਨਾਂ ਨੇ ਔਰ ਇਹਦੀ ਸਫਾਈ ਦਾ ਕੰਮ ਜਿਹੜਾ ਜਾਰੀ ਹੈ ਦੇਖੋ ਮੇਰੇ ਕੁਲੀਗ ਹੈ ਸੰਤ ਸੀਚੇਵਾਲ ਜੀ ਔਰ ਬੜਾ ਉਹਨਾਂ ਨੂੰ ਉਹਨਾਂ ਨੂੰ ਜਿੰਨਾ এনवायरमेंट ਬਾਰੇ ਉਹਨਾਂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਤੇ ਮੈਂ ਕੋਈ ਅਥਾਰਟੀ ਨਹੀਂ ਹੈਗਾ ਇਹਦੇ ਤੇ ਸੋ ਮੇਰਾ ਇਹ ਤੁਹਾਡਾ ਰਿਕੁਐਸਟ ਹੈ ਤੁਸੀਂ ਇਹ ਸਵਾਲ ਉਹਨਾਂ ਨੂੰ ਹੀ ਕਰੋ ਪਰ ਉਹ ਬਹੁਤ ਚੰਗਾ ਕਰ ਰਿਹਾ ਹੈਗਾ ਹਾਂਜੀ ਲੁਧਿਆਣਾ ਨਗਰ ਨੀ ਕੀ ਜਿਹੜਾ ਮੇਰ ਦਾ ਕਿਹਾ ਜਾ ਰਿਹਾ ਕਿ ਮਹਿਲਾ ਮੇਰ ਬਣ ਸਕਦੀ ਹੈ। ਹਾਂ ਬੜੀ ਵਧਾਈਆਂ ਸਾਰੇ ਮੇਲਾ ਨੂੰ ਲੁਧਿਆਣੇ ਦੀਆਂ ਤੇ ਸਾਰਿਆਂ ਨੂੰ ਚੰਗਾ। ਹਾਂਜੀ ਹਾਂਜੀ। ਕੀ ਲੱਗਦਾ ਸਰ ਕਿਤੇ ਪੰਜ ਪਾਣੀ ਸਵਾਲ ਚੁੱਕੇ ਸੀ ਉਹ ਕਹਰੇ ਕਿ ਅਗਰ ਵਿਧਾਇਕਾਂ ਨਹੀਂ ਆਉਂਟਾ ਇਸ ਦੇ ਵਿੱਚ ਕਾਊਂਟ ਕੀਤੀਆਂ ਜਾਂਦੀਆਂ ਨਹੀਂ ਤੇ ਅਸੀਂ ਹਾਈ ਕੋਰਟ ਦਾ ਰੁਖ ਰਾਂਗੇ। ਚਲੋ ਇਹ ਤਾਂ ਦੇਖੋ ਕੋਰਟ ਕੋਈ ਵੀ ਜਾ ਸਕਦਾ ਮੈਂ ਜਾ ਸਕਦਾ ਤੁਸੀਂ ਜਾ ਸਕਦੇ ਕੋਈ ਕੋਰਟ ਤਾਂ ਸਾਰਿਆਂ ਲਈ ਇਹੀ ਤਾਂ ਡੈਮੋਕ੍ਰੇਸੀ ਦਾ ਫਾਇਦਾ ਹੁੰਦਾ। ਕੋਰਟ 'ਚ ਥੋੜੀ ਨਾ ਆਪਾਂ ਕਿਸੇ ਨੂੰ ਰੋਕ ਸਕਦੇ। ਆਪ ਆਪ ਅੰਕੀ ਤੁਹਾਡਾ ਹੀ ਬਣੂਗਾ ਹੋਰ ਕਿਹਦਾ ਬੰਨਾ థాంਕ ਯੂ థాంਕ ਯੂ ਸਰ ਅੱਜ ਜਿਹੜੀ ਮੀਟਿੰਗ ਹੋਈ ਹੈ ਕਿਹੜੇ ਕਿਹੜੇ ਵਿਸ਼ੇ ਵਿਚਾਰੇ ਗਏ ਨੇ ਜੀ ਅੱਜ ਆਪਣੇ ਐਮਪੀ ਸਾਹਿਬ ਵੱਲੋਂ ਸੰਜੀਵ ਰੌੜੀ ਜੀ ਵੱਲੋਂ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਜਿਹੜੇ ਲੁਧਿਆਣਾ ਦੇ ਡਿਵੈਲਪਮੈਂਟਲ ਵਰਕਸ ਸੀਗੇ ਜਿਵੇਂ ਕਿ ਐਨਐਚਆਈ ਦੇ ਜਿਹੜੇ ਪ੍ਰੋਜੈਕਟਸ ਸੀਗੇ ਉਹਨਾਂ ਦਾ ਰਿਵਿਊ ਕੀਤਾ ਗਿਆ ਸੀਗਾ ਆਪਣੇ ਐਈਐਸਆਈਸੀ ਦੇ ਜਿਹੜੇ ਹਸਪੀਟਲ ਦੇ ਨਵੇਂ ਮੈਡੀਕਲ ਬੈਡਸ ਵਗੈਰਾ ਇਨਕਰੀਜ਼ ਦਾ ਉਹਦਾ ਇਸ਼ੂ ਸੀਗਾ ਨਾਲ ਜਿਹੜੇ ਨੇ ਬਿਊਟੀਫਿਕੇਸ਼ਨ ਦੇ ਪ੍ਰੋਜੈਕਟਸ ਜਿਹੜੇ ਸ਼ਹਿਰ ਦੇ ਨੇ OCG प्लस हलवाड़ा एयरपोर्ट ये सारे मुद्दे आज चर्चा की गई ते ਨਾਲ ਹੀ ਜਿਹੜੇ ਸੀਗੇ ਡਿਪਾਰਟਮੈਂਟਲ ਰਿਵਿਊ ਹਰ ਇੱਕ ਮਹਿਕਮੇ ਵੱਲੋਂ ਕੀਤਾ ਗਿਆ ਸੀਗਾ ਹਰ ਇੱਕ ਵਿਭਾਗ ਨੇ ਆਪਣੀ ਜੜੀ ਹੈਗੀ ਰਿਪੋਰਟ ਪੇਸ਼ ਕੀਤੀ ਜਿਹਦੇ ਵਿੱਚ ਕਿੱਥੇ ਕਿੱਥੇ ਔਕੜਾਂ ਸੀਗੀਆਂ ਤੇ ਕਿੱਥੇ ਪ੍ਰੋਜੈਕਟ ਕੁਛ ਇੱਕ ਜੇ ਕਿ ਜੇਕਰ ਕੋਈ ਤ੍ਰੁਟੀ ਹੈਗੀ ਤਾਂ ਕੇ ਵੀ ਉਹਨਾਂ ਨੂੰ ਰਿਵਿਊ ਤੇ ਆਪਾਂ ਹਟਾ ਸਕਦੇ ਹਾਂ ਇਸ ਬਾਰੇ ਅੱਜ ਮੀਟਿੰਗ ਕੀਤੀ ਸੀਗੀ ਤੇ ਕਾਫੀ ਫਰੂਟਫੁੱਲ ਅੱਜ ਮੀਟਿੰਗ ਰਹੀ ਹੈ ਸਰ ਰੇਲਵੇ ਜ਼ਬੰਦੀ ਕਾਫੀ ਲੋਕਾਂ ਨੂੰ ਸਮੱਸਿਆਾਂ ਨੇ ਕੁਝ ਫਾਟਕ ਬਣ ਕੀਤੇ ਜੀ ਉਹ ਵੀ ਲੈ ਕੇ ਵੀ ਕੁਝ ਸਰ ਜੀ ਜਿਹੜੇ ਇਹ ਹੈਗੇ ਰੇਲਵੇ ਸਟੇਸ਼ਨ ਦੇ ਨਾਲ ਜਿਹੜੇ ਰੇਲਵੇ ਦੇ ਫਾਟਕ ਦੀ ਗੱਲ ਹੈ ਥੈਟ ਵਾਸ ਨਾਟ ਥੇ ਸਬਜੈਕਟ ਮੈਟਰ ਨਹੀਂ ਸੀਗਾ ਪਰ ਜਿਹੜੇ ਰੇਲਵੇ ਸਟੇਸ਼ਨ ਦੇ ਅਪਗ੍ਰੇਡੇ एयरपोर्ट एआई ਦੇ ਨਾਲ ਜਿਹੜੇ ਹੈਗੇ ਹੁਣ ਲਾਸਟ ਸਟੇਜ ਤੇ ਸਿਵਲ ਵਰਕ ਜਿਹੜਾ ਹੈਗਾ दैट इज ਕੰਪਲੀਟਡ ਫ্রম ਆਰ ਸਾਈਡ ਪਰ एआई एआई ਵੱਲੋਂ ਜਿਹੜਾ ਹੈਗਾ ਇੰਡੀਅਨ 에ਅਰ ਫੋਰਸ ਤੋਂ ਜਿਹੜੇ ਹੈਗੇ ਟੈਕਨੀਕਲ ਡਾਟਾ ਚਾਹੀਦਾ ਜਿਹਦੇ ਤਹਿਤ ਆਪਣੇ आईएटीए ਤੋਂ ਕੋਡ ਵਗੈਰਾ ਉਹ ਸਾਰੇ ਪ੍ਰੋਸੈਸ ਕਰਨਗੇ ਤੇ ਜਲਦੀ ਮੈਨੂੰ ਉਮੀਦ ਹੈ ਕਿ ਜਿੱਥੋਂ ਇਹ ਏਪੋਰਟ ਹੈ ਉਹਦੀ ਸ਼ੁਰੂਆਤ ਹੋ ਜਾਏਗੀ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਵਿਉਤਬੰਦੀ ਹੈਗੀ ਹੈ ਕਿਉਂਕਿ ਸਰ ਸਿਚੇਵਾਲ ਵੀ ਉਹਦੇ ਤੇ ਵਰਕ ਕਰ ਰਹੇ ਨੇ ਜੀ ਬਿਲਕੁਲ ਜਿਹੜੀ ਇਹ ਸਾਈਟ ਹੈ ਉੱਥੇ ਮਾਨਯੋਗ ਆਪਣੇ ਲੋਕਲ ਬਾਡੀਜ਼ ਮਿਨਿਸਟਰ ਵੀ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਉਹਨਾਂ ਨੇ ਉਹਨ ਮੀਟਿੰਗ ਮothe ਕੀਤੀ ਗਈ ਸੀ ਨਾ ਲਈ ਮੌਕੇ ਵਿਜ਼ਿਟ ਕੀਤਾ ਗਿਆ ਸੀਗਾ ਇਹਦੇ ਵਿੱਚ ਜਿਹੜੇ ਹੈਗੇ ਜਿਹੜੀ ਵੀ ਪਾਲਿਸੀਜ਼ ਹੈਗੀ ਜਿਹੜੀ ਅਪਰੂਵਲਾਂ ਹੈਗੀਆਂ ਉਹ ਸਾਰੀ ਸਾਰੀ ਐਕਸੀਐਨ ਪੀਪੀਸੀਬੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਜਿਹੜਾ ਹੈ ਕੋਲ ਡਾਇਰੈਕਸ਼ਨ ਦਿੱਤੀਆਂ ਹੈਗੀਆਂ ਔਰ ਜੋ ਵੀ ਜਿਹੜਾ ਕੰਮ ਚੱਲ ਰਿਹਾ ਬਿਕੋਜ਼ ਕੋਈ ਵੀ ਜਿਹੜੇ ਹੈਗੇ ਐਸ ਪਰ ਨੋਰਮਸ ਹੋਣਾ ਚਾਹੀਦਾ ਔਰ ਨੋਰਮਸ ਹੀ ਜਿਹੜੀ ਹੈ ਕਿ ਪਾਲਣਾ ਹੋਣੀ ਚਾਹੀਦੀ ਹੈ ਪਲੱਸ ਦਾ ਮੈਟਰ ਜਿਹੜਾ ਹੈਗਾ ਐਨਜੀਟੀ ਦੇ ਵਿੱਚ ਆਲਰੇਡੀ ਚੱਲ ਰਿਹਾ ਤੇ ਉੱਥੇ ਆਪਾਂ ਜਿਹੜਾ ਹੈਗਾ ਕਾਰਵਾਈ ਵਿਚਾਰਦੇ ਹਾਂ